ਹੋ ਗਿਆ, ਸਾਰੀ ਉਮਰ ਬੁੜੇ ਹੋ ਗਏ, ਸਾਰੀ ਉਮਰ ਹੋ ਗਈ, ਸਾਰੇ ਕਹਿ ਕਹਿ ਕੇ ਮਰ ਗਏ। ਗਾ ਦੇ ਪਾਉਣੀ ਵੋਟ ਤੈਨੂੰ ਪਾਵਾਂਗੇ।
ਗਿਣਤੀ ਦੇ ਬੰਦੇ ਰਹਿ ਗਏ। ਕਿਸੇ ਨੂੰ ਗੈਂਗਵਾਰ ਚ ਮਰਵਾਤਾ ਮੂਸੇ ਵਾਲਾ, ਕਿਸੇ ਨੂੰ ਐਕਸੀਡੈਂਟ ਚ ਮਰਵਾਤਾ ਦੀਪ ਸਿੱਧੂ ਵਰਗਿਆਂ ਨੂੰ, ਕੋਈ ਚੱਕ ਕੇ ਮੁੰਡੇ ਅੰਦਰ ਦੇ ਦੇ ਜੇਲ੍ਹਾਂ 'ਚ ਐਨਐਸਏ ਲਾ ਕੇ। ਕੀ ਕਸੂਰ ਸੀ ਅੰਮ੍ਰਿਤਪਾਲ ਦੀ ਮਾਂ ਦਾ? ਅੰਮ੍ਰਿਤਸਰੋਂ ਤੁਰੀ, ਦਮਦਮਾ ਸਾਹਿਬ ਆਉਣਾ ਸੀ, ਰਾਹ 'ਚ ਫੜ ਕੇ ਸੱਤ ਇਕਵੰਜਾ ਕਰਕੇ ਅੱਠ ਦਿਨਾਂ ਤੋਂ ਬੰਦ ਰੱਖੀ। ਸਾਨੂੰ ਗੁਰਮਤਿ ਦੀ ਗੱਲ ਕਰਨ ਦਾ ਵੀ ਹੱਕ ਨਹੀਂ, ਪ੍ਰਚਾਰ ਕਰਨ ਦਾ ਵੀ ਹੱਕ ਨਹੀਂ। ਇਹ ਕਹਿੰਦੇ ਐਨਐਸਏ ਵੀ ਲਾਵਾਂਗੇ, ਕੁੱਟਾਂਗੇ ਵੀ, ਮਾਰਾਂਗੇ ਵੀ, ਜੇਲ੍ਹ 'ਚ ਵੀ ਬੰਦ ਕਰਾਂਗੇ, ਸਾਹ ਵੀ ਉੱਚਾ ਲੈਣ ਦੇਣਾ। ਸੋ ਬੰਦੇ ਬਾਈ ਥੋੜੇ ਰਹਿ ਗਏ, ਬੰਦੇ ਗਿਣਤੀ ਦੇ ਰਹਿ ਗਏ। ਸੋ ਬੇਨਤੀ ਹੈ ਤੁਹਾਨੂੰ, ਬੇਬੇ ਆਇਓ ਉਰੇ ਨੂੰ ਆਇਓ, ਸੁਣਦੀ ਆ ਗੱਲਾਂ ਇੱਥੇ? ਚੰਗਾ ਸੁਣੀ ਚਲੋ, ਇੱਥੇ ਬੈਠ ਕੇ ਸੁਣ ਲਓ, ਕੋਈ ਨਹੀਂ, ਸੁਣ ਲਓ ਬੇਬੇ, ਸੁਣ ਲਓ। ਪਿੰਡ ਨੂੰ ਅਚਾਰ ਕਿੰਨਾ ਕੁ ਪਾਉਣੇ ਮੱਕੀ ਦਾ?
ਆਪਣੇ ਇੱਕ ਅੱਧੇ ਘਰ
ਨਾ ਪਾਓ ਬਾਈ, ਨਾ ਪਾਓ, ਮਾਰੇ ਜਾਓਗੇ।
ਮੇਰੇ ਕੈਂਸਰ ਆ।
ਨਿਰੀ ਜ਼ਹਿਰ ਆ, ਉੱਲੀ ਆ ਗਈ ਦੁੱਧ ਤੇ, ਪਸ਼ੂ ਨਵੇਂ ਦੁੱਧ ਹੋਣੋਂ ਹਟ ਗਏ, ਕੈਂਸਰ ਬਣ ਗਿਆ। ਥੋੜੀ ਤੀਜੀ ਪੀੜ੍ਹੀ ਪੰਜਾਬੀਆਂ ਦੀ ਜਵਾਕ ਜੰਮਣ ਦੇ ਕਾਬਲ ਨਹੀਂ ਰਹਿਣੀ, ਜਿਹੜੇ ਹਾਲਾਤ ਬਣੇ ਖੜੇ ਆ। ਜ਼ਹਿਰਾਂ ਖਾਈ ਜਾਂਦੇ ਯਾਰ। ਤੁਸੀਂ ਦੋ ਦਿਨ ਦੀ ਕੋਈ ਦਾਲ ਕੋਈ ਸਬਜ਼ੀ ਪਈ ਖਾ ਲਓਗੇ, ਤੇ ਪਸ਼ੂਆਂ ਨੂੰ ਸਾਲ ਭਰ ਦਾ ਉਹੀ ਬੇਹਾ ਤੇ ਚੱਕ ਕੇ ਠੋਕੀ ਜਾਂਦੇ ਆ, ਸੜੇ ਹਣ ਮਾਰਦੀ ਆ, ਕੋਲੇ ਖੜ ਕੇ ਦੇਖੋ ਚਾਰ ਦੇ ਕਦੇ। ਤੁਸੀਂ ਦੇਖੋ ਪੰਜਾਬ ਦੀ ਧਰਤੀ ਕਿੰਨੀ ਤਾਕਤਵਰ ਸੀ, ਕਿੰਨੀ ਜਰਖੇਜ ਆ। ਬੰਦਾ ਵੱਢ ਕੇ ਦੱਬ ਤੋਂ ਹਰਾ ਹੋ ਜਾਂਦਾ, ਇਹ ਕਹਾਵਤ ਬਣੀ ਆ ਧਰਤੀ ਤੇ। ਉਹ ਧਰਤੀ ਤੇ ਟੀਕੇ ਨਾਲ ਜਵਾਕ ਲੈਣ ਲੱਗ ਗਏ ਬਾਈ।
ਹੂੰ ਹੂੰ
ਤੁਹਾਡੇ ਮਾਨ ਸਾਹਿਬ ਚਾਰ ਪੰਜ ਸੈਂਟਰ ਖੁੱਲ ਗਏ, ਆਈਵੀਐਫ ਸੈਂਟਰ ਬਠਿੰਡੇ ਸੱਤ ਖੁੱਲੇ ਪਏ ਆ।
ਹੂੰ ਹੂੰ
ਕਿਹਨੇ ਸੋਚਿਆ ਸੀ ਸਾਡੇ ਵੱਡ ਵਡੇਰਿਆਂ ਨੇ ਵੀ ਟੀਕੇ ਨਾਲ ਜਵਾਕ ਲਾਉਂਗੇ ਬਾਈ? ਤੇ ਜਿੱਥੇ ਦੁਸ਼ਮਣ ਸਾਨੂੰ ਚਾਲਾਂ ਨਾਲ ਮਾਰ ਰਿਹਾ, ਸਾਜ਼ਿਸ਼ਾਂ ਨਾਲ ਸਭ ਖਤਮ ਕੀਤਾ ਜਾ ਰਿਹਾ, ਉੱਥੇ ਅਸੀਂ ਆਪ ਵੀ ਜ਼ਿੰਮੇਵਾਰ ਹਾਂ। ਮੇਰਾ ਏਰੀਆ ਮੂੰਗੀ ਬੀਜਦਾ,
ਹੂੰ
ਜਿਹਦੇ ਬੀਜਦੀ ਉਹਦੇ ਸਪਰੇਅ ਮਾਰ ਦਿੰਦੇ ਆ ਵੀ ਕੱਖ ਪੱਠਾ ਨਾ ਉਗਰਿਆ ਹੋਵੇ।
ਹੂੰ
ਜਿੱਦੇ ਉਗਰੇ ਉੱਤੇ ਸਪਰੇਹਾਂ, ਜਿਹਦੇ ਵੱਢਣੀ ਆ ਉੱਤੇ ਫਲੀਆਂ ਤੇ ਸਪਰੇਹਾਂ ਮਾਰ ਕੇ ਗਰਮ ਸੋਣ ਵੱਢ ਲੈਂਦੇ ਆ।
ਜੀ। ਹਾਂਜੀ।
ਤੁਹਾਡੀ ਮੂੰਗੀ ਤੁਹਾਡੇ ਚੁੱਲ੍ਹੇ ਤੇ ਆ ਕੇ ਰਿੱਝੂ, ਇਹ ਅਮਰੀਕਾ ਨਹੀਂ ਜਾਂਦੀ।
ਹੂੰ ਹੂੰ
ਫਿਰ ਆਪਾਂ ਕਹਿੰਦਾ ਕੈਂਸਰ, ਉਹ ਸਾਲ ਸਾਲ ਦੇ ਜਵਾਕਾਂ ਨੂੰ ਨਾ ਲੁਧਿਆਣਾ ਡੀਐਮਸੀ ਦੇਖ ਲਓ ਭਰਿਆ ਪਿਆ ਕੈਂਸਰ ਨਾਲ, ਸ਼ੂਗਰ ਨਾਲ, ਕਾਲੇ ਪੀਲੀਏ, ਸਾਲ ਸਾਲ ਦੇ ਜਵਾਕਾਂ ਨੂੰ ਹੋਏ ਪਏ, ਦੋ ਸਾਲ ਦੇ ਜਵਾਕਾਂ ਨੂੰ।
ਜੀ। ਹੂੰ ਮੇਰੇ ਉਹ ਸਮਝ ਲਓ ਸਾਰੇ ਬੰਦੇ ਹੁਣ ਵੀ ਇਹ ਗੱਲ ਸਮਝ ਲਓ ਵੀ ਕਿੱਡੀ ਕਿੱਡੀ ਬਿਮਾਰੀ ਹੈ ਇਹ। ਨਾਲੇ ਆਪਾਂ ਨੂੰ ਆਪ ਨੂੰ ਪਤਾ, ਆਪਾਂ ਰੋਜ਼ ਗਾਉਂਦੇ ਆ।
ਪਤਾ ਅੱਖਾਂ ਦੇ ਸਾਹਮਣੇ ਪਤਾ ਹੈ, ਸਾਰੇ ਬੰਦਿਆਂ ਨੂੰ ਸੋਚ ਹੈਗੀ ਹੈ, ਪਤਾ ਹੈ ਵੀ ਜ਼ਹਿਰ ਖਾ ਰਹੇ ਹਾਂ, ਜ਼ਹਿਰ ਪੀ ਰਹੇ ਹਾਂ। ਅਸੀਂ ਉਹ ਹੋਰ ਫਾਜ਼ਿਲਕਾ ਦੀ ਧਰਤੀ ਤੇ ਵੀ ਗਏ ਹਾਂ, ਉਹ ਜ਼ਿਲ੍ਹਿਆਂ 'ਚ ਧਰਤੀ ਨੂੰ ਕੈਂਸਰ ਹੋ ਗਿਆ। ਕਿਉਂ? ਸਤਲੁਜ ਦੇ ਵਿੱਚ ਹਜ਼ਾਰਾਂ ਫੈਕਟਰੀ, ਲੁਧਿਆਣੇ ਤੋਂ ਡਾਈਂਗ ਫੈਕਟਰੀ ਜ਼ਹਿਰਾਂ ਪਾਈ ਜਾਂਦੀ ਹੈ, ਹਰੀਕੇ ਪੱਤਣ ਤੋਂ ਨਹਿਰਾਂ ਨਿਕਲਦੀਆਂ ਨੇ, ਉਹ ਲੋਕ ਉਹ ਪਾਣੀ ਪੀਂਦੇ ਵੀ ਆ, ਲਾਉਂਦੇ ਵੀ ਆ ਜ਼ਮੀਨ ਨੂੰ। ਜਵਾਕ ਅਪਾਹਜ, ਲੂਲੇ ਲੰਗੜੇ, ਅੰਨ੍ਹੇ ਕਾਣੇ ਪੈਦਾ ਹੋਣ ਲੱਗ ਗਏ। ਹਾਲ ਚਾਰ ਰੁਪਏ ਨੂੰ ਮਾੜਾ ਬਾਈ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਪਿੰਡ ਵਾਲਿਓ, ਜੇ ਸੋਚ ਚੰਗੀ ਲੱਗਦੀ ਆ ਸਾਥ ਦੇ ਦਿਓ। ਤੁਸੀਂ ਪਹਿਲਾਂ ਵੀ ਸੁਣਦੇ ਰਹੇ ਹੋ ਸੋਸ਼ਲ ਮੀਡੀਆ ਤੇ ਪ੍ਰਚਾਰ ਸਾਡਾ ਲਗਾਤਾਰ ਸੁਣਿਆ ਤੁਸੀਂ ਪਹਿਲਾਂ ਵੀ। ਗੱਲਾਂ ਦਾ ਬਹੁਤ ਆ, ਚਾਹੇ ਮੈਂ ਹੱਥ ਤੱਕ ਕਰੀ ਜਾਵਾਂ ਮੁੱਕਣੀਆਂ ਨਹੀਂ, ਪਰ ਬੇਨਤੀ ਇੰਨੀ ਆ ਤੁਹਾਨੂੰ, ਡਟ ਕੇ ਸਾਥ ਦਿਓ। ਇੱਕ ਵਾਅਦਾ ਕਰਕੇ ਚੱਲਿਆ, ਜੇ ਤੁਸੀਂ ਲੋਕਾਂ ਨੇ ਸਾਥ ਦਿੱਤਾ, ਜਿਤਾਇਆ, ਦੁਬਾਰੇ ਤੁਹਾਡੇ ਪਿੰਡ ਆਉਂਗਾ, ਐਸੇ ਸੱਥ 'ਚ ਬੈਠੂੰਗਾ, ਫੇਰ ਗੱਲ ਕਰੂੰਗਾ ਵੀ ਹੁਣ ਦੱਸੋ ਭਾਈ ਕੀ ਕੰਮ। ਉਹਨਾਂ ਵਰਗਾ ਨਹੀਂ ਹੈਗਾ ਵੀ ਕਿਆ ਕਹੂੰ ਕੁਛ ਹੋਰ ਤੇ ਕਮਾਊਂ ਕੁਛ ਹੋਰ। ਜੋ ਦਿਲ ਤੇ ਔਰ ਜ਼ਬਾਨ ਤੇ ਹੈ, ਜੋ ਕੱਢ ਕੇ ਗਿਆ ਉਹ ਪੂਰੀ ਕਰੂੰਗਾ, ਜਿਹੜੀ ਪੂਰੀ ਨਹੀਂ ਕਰ ਸਕਦਾ ਕਦੇ ਜ਼ਬਾਨ ਚੋਂ ਕੱਢਦਾ ਨਹੀਂ। ਸਾਥ ਦਿਓ ਡਟ ਕੇ, ਜਿੰਨੇ ਵੀ ਤੁਹਾਡੇ ਰਿਸ਼ਤੇਦਾਰੀਆਂ ਨੇ ਹਲਕੇ 'ਚ, ਪੂਰੇ ਲੋਕ ਸਭਾ ਹਲਕਾ ਬਠਿੰਡੇ 'ਚ, ਸਾਰਾ ਮਾਨਸਾ ਜ਼ਿਲ੍ਹਾ, ਸਾਰਾ ਬਠਿੰਡਾ ਜ਼ਿਲ੍ਹਾ, ਲੰਬੀ ਹਲਕਾ ਮੁਕਤਸਰ ਜ਼ਿਲ੍ਹੇ ਤੱਕ, ਉਹ ਵੀ ਇੱਧਰ ਹੀ ਪੈਂਦਾ। ਸਹਿਮਤ ਹੋ, ਸਾਥ ਦੇਵੋਗੇ?
ਸਾਥ ਦੇਵਾਂਗੇ ਪੂਰਾ।
ਉਂਝ ਨਹੀਂ ਦਰਜਾ ਧਰਾਈ ਜਾਂਦੇ।
ਤੁਸੀਂ ਨਾ ਨਾ ਸਾਡਾ ਦਿਲ ਧਰਾਇਆ ਕਰੋ। ਪਹਿਲਾਂ ਕਾਂਗਰਸੀ ਆਏ ਇੱਥੇ ਬਹਿ ਕੇ ਕਹਿੰਦੇ ਕਹਿੰਦੇ ਸੱਤ ਚ ਤੁਹਾਡੇ ਕੰਮ ਹੋਣਗੇ। ਪੰਜ ਸਾਲ ਆ ਕੇ ਮੋਫਰ ਨੇ ਮੂੰਹ ਨਹੀਂ ਦਿਖਾਇਆ, ਕੋਲ ਗੁਆਂਢ ਚ ਬੈਠਾ। ਝਾੜੂ ਵਾਲਾ ਆਇਆ, ਕਹਿੰਦਾ ਤੁਹਾਡੇ ਨਾਲ ਆਹ ਵਾਦਾ, ਜਮਾਂ ਨਰੋਲ ਸਰਕਾਰ ਬਣ ਗਈ ਸਾਰੇ ਪੰਜਾਬ 'ਚ, ਆਪਣੇ ਸਾਡੇ ਨਾਲ ਨਹੀਂ ਬਣੀ, ਸਾਰੇ ਪੰਜਾਬ 'ਚ ਬਣ ਗਈ। ਤਾਂ ਅੱਜ ਤੱਕ ਸਾਡੇ ਪਿੰਡ 'ਚ ਉਹਨੇ ਮੂੰਹ ਨਹੀਂ ਦਿਖਾਇਆ, ਨਾਲੇ ਕੋਟ ਬੁਢਲਾਡਾ ਬੈਠਾ।
ਉਹ ਲੋਕ ਦਿੱਲੀ ਦੇ ਦਲਾਲ ਨੇ।
ਹਾਂ, ਸਹੀ ਗੱਲ ਆ, ਕਹਿੰਦੇ ਵੀ ਵੋਟ ਤਾਂ ਅਸੀਂ ਦੇਣੀ ਆ, ਅਸੀਂ ਕੋਈ ਖਾਣਾ ਨਹੀਂ ਨੂੰ ਹੈ ਨਹੀਂ, ਦੇਣੀ ਤਾਂ ਤੁਹਾਨੂੰ ਹੈ ਵੋਟ, ਪਰ ਸਾਡੇ ਵੀ ਦੁੱਖ ਸੁਣੋ।
ਇਹ ਪੰਜਾਬ ਦੀ ਆਵਾਜ਼ ਹੈ।
ਸਾਡੀਆਂ ਸਾਡੀਆਂ ਨੌਜਵਾਨਾਂ ਕੁੜੀਆਂ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੀਆਂ, ਇੱਥੋਂ ਮੇਰੇ ਨਾਲ ਛੇ ਕਿਲੋਮੀਟਰ ਹੋਊਗਾ ਜੀ ਮੰਦਰੀ ਪਿੰਡ, ਨੌਜਵਾਨ ਕੁੜੀਆਂ, ਅਸੀਂ ਤਿੰਨ ਵਾਰੀ ਤਾਂ ਅਸੀਂ ਲੜਾਈ ਕਰੀ, ਤਿੰਨ ਵਾਰੀ ਅਸੀਂ ਲੜਾਈ ਕਰੀ ਜੀ ਪਿੰਡਾਂ ਵਾਲਿਆਂ ਨੇ।
ਹਾਂ, ਇੱਥੇ ਛੇ ਸਾਨੂੰ ਤਾਂ
ਬਾਹਰ ਲੋਕ ਬਾਹਰ ਪੈਂਦੇ ਨੇ।
ਅੱਠਵੀਂ ਦਾ ਵੀ ਹੋ ਜਾਣਾ ਬਹੁਤ ਹੈਗਾ।
ਹੁਣ ਗੁੜੀਆਂ ਪੰਜਵੀਂ ਦਾ ਸਕੂਲ ਹੈ, ਪੰਜਵੀਂ ਦਾ ਸਕੂਲ ਹੈ ਜੀ ਸਾਡਾ।
ਪੰਜਵੀਂ ਦੇ
ਨਿੱਕੇ ਨਿੱਕੇ
ਬੀਬਾ ਬੀਬਾ ਤਿੰਨ ਵਾਰੀ ਜਿੱਤ ਗਈ ਐਮਪੀ, ਪੰਦਰਾਂ ਸਾਲ ਹੋ ਗਏ ਬਣਦੀ।
ਮੈਂ ਕਹਿੰਦਾ ਕੋਈ ਸੁਣਦੇ ਹੀ ਨਹੀਂ ਲੈ ਕੇ ਪਹਿਲਾਂ। ਹਾਂ, ਬਾਅਦ ਚ ਕੋਈ ਸਕੂਲ 'ਚ ਬੱਸ ਨਹੀਂ ਲੱਗਦੀ ਬਈ, ਛੱਡੋ, ਨਹੀਂ ਸਕੂਲ ਬਣਦਾ ਬਾਕੀ ਦਾ ਅਸੀਂ ਤੇ ਨਹੀਂ ਕਹਿੰਦੇ ਖਰਚਾ ਦੇ ਕੇ ਬਿੱਲ ਸਾਡੇ ਬੱਚਿਆਂ ਨੂੰ ਸਕੂਲ ਦੋ ਪਿੰਡ ਲੱਗਦੇ ਵੀ ਬੱਚਾ ਬਾਅਦ ਚ
ਮੇਰੀ ਗੱਲ ਸੁਣੋ ਜੀ, ਸਕੂਲ ਬਾਰੇ ਤਾਂ ਕੋਈ ਕਹਿਣਾ ਨਹੀਂਗਾ। ਗੱਲ ਹੀ ਨਹੀਂ ਕਰੀ ਜੀ। ਸਕੂਲ ਦੀ ਗੱਲ ਹੀ ਨਹੀਂ ਸਕੂਲ ਦੇ ਜਾਂਦੇ।
ਗੱਲ ਅਸੀਂ ਦਿੱਤਾ ਸੀ।
ਇੱਥੇ ਨਹੀਂ ਹੁੰਦਾ, ਗਲੀਆਂ ਨੂੰ ਗਲੀਆਂ ਨੂੰ ਚੱਕ ਲਓ, ਗਲੀਆਂ ਵਿੱਚ ਕੱਚੀਆਂ ਜੀ ਤੁਰਨਾ,
ਗਲੀਆਂ ਨੂੰ ਗਰਾਂਡਾ ਦੇ ਜੀ ਬੀਬੀ ਦਾ।
ਗਲੀਆਂ ਵਿੱਚ ਕੱਚੀਆਂ ਜੀ ਤੁਰਨਾ ਜੇ।
ਸਾਨੂੰ ਸਕੂਲ ਦੀ ਕੋਈ
ਕੋਈ ਸਾਨੂੰ ਸੜਕਾਂ ਦੀ ਲੋੜ ਨਹੀਂ, ਕੋਈ ਸਾਨੂੰ ਇਹਨਾਂ ਦੀ ਨਹੀਂ ਲੋੜ। ਸਾਡੇ ਬੱਚਿਆਂ ਦਾ ਭਵਿੱਖ ਤਾਂ ਖਰਾਬ ਨਾ ਕਰੋ।
ਸਕੂਲ ਦੀ ਵੱਡੀ ਸਮੱਸਿਆ ਹੋਰ ਕਾਹੇ ਨਹੀਂ।
ਅੱਧਾ ਕਿਲੋਮੀਟਰ ਤੇ
ਸਾਡੇ
ਸਰਕਾਰੀ ਬੱਸ ਲੱਗੀ ਸੀ, ਉਹ ਵੀ ਬੰਦ ਕਰਾਤੀ।
ਸਾਡੀ ਜ਼ਿਆਦਾ ਗਰੀਬਾਂ ਦੀ
ਗਰੀਬਾਂ ਦੀ ਵੋਟ ਸਾਡੀ ਜ਼ਿਆਦਾ।
ਉਹ ਨੌ ਨੌ ਅਠਾਰਾਂ ਅਠਾਰਾਂ ਨੂੰ
ਦਸ ਬਾਰਾਂ ਕਿਲੋਮੀਟਰ ਪੈਂਦਾ ਸਾਡਾ ਦੇਖੀਏ।
ਅਜੇ ਨੇ
ਇਹ ਤੁਹਾਡੇ ਜਵਾਕ ਆ ਸੇਜੇ ਵਾਲੇ ਪਿੰਡ ਪੜ੍ਹਦੇ ਆ?
ਹਾਂਜੀ, ਮੰਦਰ
ਪੜ੍ਹਦੇ ਰਹੇ ਠੇਕਰ ਨੂੰ ਬਾਹਰ ਨਹੀਂ, ਸਾਡਾ ਗੁੱਡੇ ਤੇ ਜਿਹੜੇ ਬਾਹਰ ਨਾ ਬਣਦੇ, ਅਸੀਂ ਤਾਂ ਵੀ ਖੁਸ਼, ਅਸੀਂ ਤਾਂ ਵੀ ਖੁਸ਼। ਇੱਥੇ ਨੇੜੇ ਤਾਂ ਹੈਗੇ ਹੈਂ, ਜਿਹੜਾ ਉਹ ਜਾਵੇ।
ਵੋਟਾਂ ਪਾ ਲੈਣੇ, ਕੰਮ ਕਰਵਾ।
ਇਹ ਮੇਰੀ ਗੱਲ ਸੁਣੋ, ਜੇ ਇਹੀ ਗੱਲ ਤੁਹਾਡੇ ਕੋਲੇ ਆ ਕੇ ਦੂਜੀਆਂ ਧਿਰਾਂ ਨੇ ਕਹਿਤੀ ਵੀ ਅਸੀਂ ਬਣਾ ਦਾਂਗੇ, ਫੇਰ?
ਕਿਹੜਾ ਬਣਾਉਂਦਾ ਜੀ?
ਸਾਰੀ ਉਮਰ ਹੋ ਗਿਆ, ਸਾਰੀ ਉਮਰ ਬੁੜੇ ਹੋ ਗਏ, ਸਾਰੀ ਉਮਰ ਹੋ ਗਈ, ਸਾਰੇ ਕਹਿ ਕਹਿ ਕੇ ਮਰ ਗਏ। ਨਾ ਦੇ ਦੇ ਪਾਉਣੀਆਂ ਵੋਟ ਤੈਨੂੰ ਪਾਵਾਂਗੇ। ਬੁੜੀ ਹੋ ਗਈ, ਸਾਰੀ ਉਮਰ ਹੋ ਗਈ।
ਸੁਣੋ ਗੱਲ, ਗੱਲ।
ਇੱਕ ਮਿੰਟ। ਚੁੱਪ।
ਬਾਈ ਜੀ, ਜਦੋਂ ਆ ਬੀਬਾ ਆਉਂਦੀ ਹੈ ਨਾ, ਲੀਲੀਆਂ ਪੱਗਾਂ ਵਾਲੇ ਆ ਕੇ ਅੱਗੇ ਖੜ ਜਾਂਦੇ ਨੇ, ਉਦੋਂ ਸਾਡੀ ਨਹੀਂ ਸੁਣਦਾ ਕੋਈ।
ਸਾਡੇ ਵਾਲੇ ਥੱਲੇ ਰਹਿ ਜਾਂਦੇ।
ਉਦੋਂ ਬਸ ਸਾਨੂੰ ਕਹਿੰਦੇ ਚੁੱਪ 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 ਚੁੱਪ। ਉਹ ਲੀਲੀਆਂ ਪੱਗਾਂ ਵਾਲੇ ਆਪਦਾ ਕੰਮ ਕਰਾ ਜਾਂਦੇ ਨੇ, ਸਾਡੀਆਂ ਵੋਟਾਂ ਦੇ ਆ- ਉਹ ਰਾਜ
ਸਕੂਲ ਦਾ ਦਿੱਤਾ ਸੀਗਾ ਜੀ।
ਸਾਨੂੰ ਨਹੀਂ ਪਤਾ ਸਾਡੇ
ਬੀਬਾ ਆਈ ਸੀ, ਸਕੂਲ ਦਾ ਦਿੱਤਾ ਸੀ ਸਾਨੂੰ। ਕਹਿੰਦੇ ਮੇਨ ਬੰਦੇ ਮੂਹਰੇ ਪੰਜ ਬੰਦੇ ਸੀ, ਸੱਤ। ਉਹ ਕਹਿੰਦੇ ਤੁਸੀਂ ਸਾਈਡ ਤੇ ਹੋ ਜਾਓ। ਅਸੀਂ ਸਾਈਡ ਤੇ ਪੰਜ ਸੱਤ ਬੰਦੇ ਸਾਈਡ ਤੇ ਲੱਗ ਕੇ, ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਆਪਾਂ ਮੂਹਰੇ ਚੱਲਦੇ ਆਂ, ਆਪਾਂ ਮੈਂ ਕਿਹਾ ਜਾ ਕੇ ਉਹਨਾਂ ਨੂੰ ਕਹਿ ਦਿੰਦੇ ਆ ਵੀ ਅੱਜ ਸਾਡਾ ਸਕੂਲ ਹੱਲ ਕਰੋ ਜੀ। ਕਹਿੰਦੇ ਯਾਰ ਅਸੀਂ ਆਪੇ ਕਹਿੰਦੇ ਆਹ ਤੁਹਾਡਾ ਪਰਚਾ ਲਾਤਾ, ਕਹਿੰਦੇ ਨਾਲ ਸਾਡਾ ਪਰਚਾ।
ਸਾਨੂੰ ਤਾਂ ਜਾਣ ਨਹੀਂ ਦਿੰਦੇ।
ਸਾਡਾ ਸਾਡੀ ਰਹਿ ਗਈ।
ਚੌਧਰੀ ਨੇੜੇ ਨਹੀਂ ਹੋਣ ਦਿੰਦੇ।
ਪਹਿਲੀ ਗੱਲ ਆਹ ਤੁਹਾਡੇ ਪਿੰਡਾਂ 'ਚ ਫਿਰਦੀ ਆ ਬੀਬਾ, ਸੌ ਗੱਡੀ ਦਾ ਕਾਫਲਾ ਹੀ ਫਿਰਦਾ, ਨੇੜੇ ਕਿਹੜਾ ਲੱਗ ਜੂਗਾ?
ਸਾਨੂੰ ਕਿੱਥੇ ਉਹ ਜਿਹੜੇ ਤੁਹਾਡੀ ਵਿੰਗੀਆਂ ਬੰਦੂਕਾਂ ਵਾਲੇ ਸਾਨੂੰ ਕਿਤੇ ਨੇੜੇ ਲੱਗਣ ਦੇਣਗੇ ਤੁਹਾਡੇ? ਸਹੀ ਗੱਲ ਹੈ ਜੀ, ਸਹੀ ਗੱਲ ਹੈ। ਜਦੋਂ ਕੱਲ ਨੂੰ ਆ ਬਾਈ ਆ ਕੇ ਸਾਨੂੰ ਕਿਤੇ ਨੇੜੇ ਲੱਗਣ ਦੇਣਗੇ? ਸਾਨੂੰ ਉਹ ਤੇ ਘਰਾਉਣ ਤੇ ਪਰਾਂ ਪਰਾਂ ਬੜੀ ਬੰਬ ਬੰਨਿਆ ਸਾਡੇ ਨਾਲ ਤੋਂ, ਉਹ ਵੀ ਬੰਬ ਬੰਨਿਆ ਸਾਡਾ।
ਉਹਨਾਂ ਨਾਲ ਕਾਂਗਰਸ ਦੇ ਮੁਲਾਜ਼ਮ ਹੋਣ,
ਇਹ ਪਿੰਡਾਂ ਦੇ
ਨਾਲ ਕੋਈ ਗੁੱਟੇ ਵੀ ਆਪਾਂ ਉਹੀ ਆਪਾਂ ਇੱਜ਼ਤ ਕਰ ਲਈਏ, ਕੋਈ ਗੁੱਟੇ
ਸਾਡੀ ਨਹੀਂ ਕੋਈ ਸੁਣਦਾ।
ਸਾਡੀ ਗਰੀਬਾਂ
ਵੋਟ ਤੈਨੂੰ ਸਾਰਾ ਪਿੰਡ ਪਾਊ, ਇਹ ਵੀ ਗੱਲ ਨਹੀਂ।
ਵੋਟ ਥੋੜੀ ਕਿੰਨੀ ਅਸੀਂ ਗਰੀਬ
ਸੱਤ ਸੌ ਵੋਟ ਆ ਗਈ ਸਾਰੇ ਪਿੰਡ ਚ ਟੋਟਲ, ਸਿਰਫ ਇੱਕ ਸੌ ਪਚਾਸੀ ਵੋਟਾਂ ਨੇ ਵੱਡੀਆਂ, ਬਾਕੀ ਸਾਰੀ ਗਰੀਬ ਜਨਤਾ ਦੀ ਵੋਟ ਹੈ। ਸੱਤ ਸੌ ਵੋਟ ਹੈ ਸਾਰੀ ਟੋਟਲ।
ਇਹ ਤਾਂ ਦੁਖੀ ਹੋਏ ਪਏ ਆ ਸਾਡੇ ਬੱਚਿਆਂ ਨੂੰ। ਹੁਣ ਅੱਧਾ ਦਿਨ ਅਸੀਂ ਕੰਮ ਕਰਦੇ ਆ, ਅੱਧਾ ਦਿਨ ਅਸੀਂ ਮਗਰ ਬੱਚਿਆਂ ਮਗਰ ਫਿਰਦੇ ਆ।
ਅਸੀਂ ਤਾਂ ਵੋਟ ਪਾਉਣੀ ਨਹੀਂ।
ਹੁਣ ਕੋਈ ਤਾਂ ਮੰਤਰੀ ਲੈ ਗਿਆ ਬੱਚਿਆਂ ਨੂੰ, ਕੁੜੀਆਂ ਨੇ, ਨੌਜਵਾਨਾਂ ਨੇ। ਕੋਈ ਮੇਰੇ ਭਰਾ ਕੇ ਲੈ ਛੱਡ ਕੇ
ਜਮੇ ਛੋਟੇ ਛੋਟੇ ਨੇ, ਪੰਜਵੀਂ ਛੇਵੀਂ ਚ ਕਿੰਨੀ ਗਏ, ਛੇਵੀਂ ਚ
ਦੋ ਮਿੰਟ ਭਾਈ ਦੋ ਮਿੰਟ ਲੈ ਕੇ ਭੱਜ ਕੇ ਬੱਚੇ ਲਿਆ।
ਸਾਰੇ ਵੀ ਲਿਆਉਣੇ ਆ, ਕਈ ਵਾਰੀ ਆਪ ਤੁਰ ਕੇ ਆਉਂਦੇ।
ਉਹ ਪਹਿਲਾਂ ਬੱਚੇ ਲੈ ਕੇ ਆਉਂਦਾ, ਫਿਰ ਛੱਡ ਕੇ ਫਿਰ ਪਾਣੀ ਤੇ ਜਾਊਗਾ, ਪਾਣੀ ਲੈਣ ਜਾਊਗਾ ਪਿੰਡ ਤੋਂ ਵੀ ਪਾਣੀ ਲੈ ਕੇ ਆਉਣਾ ਜੀ ਅਸੀਂ।
ਗਰਮੀ ਦਾ ਵੀ ਬੜਾ ਬੁਰਾ ਹਾਲ
ਪਾਣੀ ਲੱਧੂ ਹੱਥੋਂ ਪੀਂਦੇ ਆ।
ਲੱਧੂ ਹੱਥੋਂ ਲਿਆਉਣਾ। ਸਾਨੂੰ ਕਿਹੜੀਆਂ ਸਹੂਲਤਾਂ ਕਰਦੇ? ਗਲੀ ਨਾਲੀ ਗਲੀ ਨਾਲੀ ਨੂੰ ਕੱਟੀਏ, ਇੱਕ ਜੇ ਕਰੋੜ ਕਰੋੜ ਹੁੰਦੀ ਹੈ, ਗਲੀਆਂ ਨਾਲੀਆਂ ਨੂੰ ਕੱਟ।
ਜਦੋਂ ਆਉਂਦੇ ਨੇ ਇਹਨਾਂ ਦੇ ਕੋਲੇ ਜਾਊਗਾ।
ਸਹੀ ਗੱਲ ਆ, ਸਾਨੂੰ ਕੋਈ ਗਲੀਆਂ ਦੀ ਲੋੜ ਨਹੀਂ, ਸਾਨੂੰ ਕੋਈ ਆਟਿਆਂ ਦੀ ਲੋੜ ਨਹੀਂ ਤੁਹਾਡੇ। ਸਾਡੇ ਬੱਚਿਆਂ ਦਾ ਭਵਿੱਖ ਖਰਾਬ ਆਉਣ ਵਾਲੀ ਪੀੜ੍ਹੀ ਹੈ, ਚਲੋ ਅਸੀਂ ਤਾਂ ਜਿਹੜਾ ਕੰਮ ਸਮਾਂ ਦਾ ਸਾਡਾ ਬਚਾਓ।
ਆਟੇ ਉੱਟੇ ਦਾ ਆਪਾਂ ਸਾਡੇ ਪਿੰਡ ਦਾ ਰਿਕਾਰਡ ਦੇਖ ਲਓ। ਜ਼ਬਾਨ ਕਰਕੇ ਜਾਓਗੇ, ਵੋਟ ਤੁਹਾਨੂੰ ਵੱਧ ਤੋਂ ਵੱਧ ਕਢਾ ਦਾਂਗੇ।
ਤੁਹਾਡੇ ਨਾਲ ਇੱਕ ਵਾਅਦਾ ਰਿਹਾ, ਤੁਸੀਂ ਲੋਕਾਂ ਨੇ ਸਾਥ ਦਿੱਤਾ, ਪਰਮਾਤਮਾ ਵਾਹਿਗੁਰੂ ਨੇ ਜੇ ਮੁਕੱਦਰਾਂ ਦੇ ਵਿੱਚ ਲਿਖਿਆ ਜਿੱਤਿਆ, ਤੁਹਾਡੇ ਪਿੰਡ ਆਉਂਗਾ, ਨਾ ਹੱਲ ਕੀਤਾ ਦੁਬਾਰੇ ਆਉਂਦਾ ਨਹੀਂ, ਉਹਨਾਂ ਵਾਅਦਾ ਰਿਹਾ।
ਬੋਲੇ ਬੱਚਿਆਂ ਵਾਲਾ ਸਾਡਾ ਅੱਜ ਇਹੀ ਕੰਮ ਆ। ਬੱਸ ਲਾਈ ਇੱਥੇ ਇੱਥੇ ਸਾਨੂੰ ਦਿੱਤਾ ਆ ਦੋ ਮਹੀਨੇ ਚੱਲੀ ਆ ਬੱਸ, ਉਹ ਵੀ ਇੱਥੋਂ ਲੱਧੂ ਆ, ਇੱਥੋਂ ਭੀਂਦੇ ਤੋਂ ਬੁਢਲਾਡੇ ਨੂੰ ਜਾਂਦੀ ਹੈ। ਜਾਣਾ ਤਾਂ ਮੰਦਰਾਂ ਨੂੰ ਬੱਚਿਆਂ ਨੂੰ, ਜਾਣਾ ਬੁਢਲਾਡੇ ਨੂੰ। ਮਾਨਸਾ ਤੋਂ ਤੁਸੀਂ
ਚੰਗਾ ਵੀ ਪਿੰਡ ਵਾਲਿਓ, ਸਾਡੇ ਕੋਲੇ ਆਪਣੇ ਨੰਬਰ ਲਿਖਾ ਦਿਓ, ਨੰਬਰ ਲਿਖਾ ਦਿਓ ਜਿਹਦੇ WhatsApp ਚੱਲਦਾ ਹੋਇਆ ਸਾਡਾ ਜਿਹੜਾ ਵੀ ਸੁਨੇਹਾ ਤੁਹਾਡੇ ਤੱਕ ਪਹੁੰਚ ਜਾ ਕਰੂਗਾ। ਠੀਕ ਆ, ਵਾਅਦਾ ਰਿਹਾ, ਜੇ ਬਠਿੰਡਾ ਲੋਕ ਸਭਾ ਹਲਕੇ ਦੇ ਲੋਕਾਂ ਨੇ ਸਾਥ ਦਿੱਤਾ, ਜਿਤਾ ਕੇ ਪਾਰਲੀਮੈਂਟ ਭੇਜਿਆ ਮੈਨੂੰ, ਤੁਹਾਡੇ ਪਿੰਡ 'ਚ ਆ ਕੇ ਤੁਹਾਡਾ ਮਸਲਾ ਹੱਲ ਕਰਕੇ ਜਾਊਂਗਾ, ਇਹ ਵਾਅਦਾ ਕਰਕੇ ਜਾਊਂਗਾ। ਪੂਰਾ ਡਟ ਕੇ ਸਾਥ ਦਿਓ।
ਅਸੀਂ ਫੁੱਲ
ਸਾਨੂੰ ਕੋਈ ਕਿਸੇ ਦਾ।
ਉਹ ਨਹੀਂ ਹੈਗਾ, ਸਾਡੀ ਚੀਜ਼ ਆ, ਅਸੀਂ
ਕਿਉਂ ਪਿੰਡ ਨੂੰ ਸਾਥ ਦਿਓਗੇ ਫਿਰ?